ਵੱਲੋਂ ਕੀਤੇ ਗਏ ਨਜਾਇਜ਼ ਕਬਜ਼ਿਆਂ ਨੂੰ ਹਟਾਉਣ ਦੀ ਮੁਹਿੰਮ ਸ਼ੁਰੂ ਕੀਤੀ ਗਈ। ਇਸ ਦੌਰਾਨ ਦੁਕਾਨਦਾਰ ਅਤੇ ਨਗਰ ਕੌਂਸਲ ਦੇ ਕਰਮਚਾਰੀਆਂ ਵਿੱਚ ਤਿੱਖੀ ਬਹਿਸ ਵੀ ਦੇਖਣ ਨੂੰ ਮਿਲੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਨਗਰ ਕੌਂਸਲ ਦੇ ਈ ਓ ਭੁਪਿੰਦਰ ਸਿੰਘ ਨੇ ਦੱਸਿਆ ਕਿ ਬੀਤੇ ਦਿਨੀਂ ਐਸਐਸਪੀ ਅਦਿੱਤਿਆ ਵੱਲੋਂ ਸ਼ਹਿਰ ਵਿੱਚ ਪੈਦਲ ਚੱਲ ਕੇ ਟ੍ਰੈਫਿਕ ਦੀ ਸਮੱਸਿਆ ਨੂੰ ਦੇਖਿਆ ਗਿਆ ਸੀ ਤੇ ਉਹਨਾਂ ਵੱਲੋਂ ਦਿੱਤੇ ਗਏ ਨਿਰਦੇਸ਼ਾਂ ਤਹਿਤ ਅੱਜ ਇਹ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਜੇਕਰ ਦੁਕਾਨਦਾਰ ਆਪਣਾ ਸਮਾਨ ਅਤੇ ਗ੍ਰਾਹਕ ਵੀ ਆਪਣਾ ਵਾਹਨ ਯੈਲੋ ਲਾਈਨ ਦੇ ਅੰਦਰ ਲਗਾਉਣਗੇ ਤਾਂ ਟ੍ਰੈਫਿਕ ਦੀ ਸਮੱਸਿਆ ਨਹੀਂ ਆਵੇਗੀ। ਜੇਕਰ ਕੋਈ ਇਸ ਦੀ ਉਲੰਘਣਾ ਕਰੇਗਾ ਤੇ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਉੱਥੇ ਹੀ ਟ੍ਰੈਫਿਕ ਪੁਲਿਸ ਇੰਚਾਰਜ ਸਤਨਾਮ ਸਿੰਘ ਨੇ ਕਿਹਾ ਕਿ ਨਗਰ ਕੌਂਸਲ ਵੱਲੋਂ ਜੋ ਅੱਜ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਜਾਇਜ਼ ਕਬਜ਼ੇ ਹਟਾਏ ਜਾ ਰਹੇ ਨੇ, ਇਹ ਕਾਰਵਾਈ ਹਫ਼ਤੇ 'ਚ ਇੱਕ ਵਾਰ ਜ਼ਰੂਰ ਹੋਣੀ ਚਾਹੀਦੀ ਹੈ ਤਾਂ ਜੋ ਟ੍ਰੈਫਿਕ ਦੀ ਸਮੱਸਿਆ ਖਤਮ ਹੋ ਸਕੇ। ਉਹਨਾਂ ਨੇ ਕਿਹਾ ਕਿ ਨਗਰ ਕੌਂਸਲ ਵੱਲੋਂ ਦਿੱਤੇ ਗਏ ਸਮੇਂ ਤੋਂ ਦੇਰੀ ਨਾਲ ਆਉਣ ਨਾਲ ਪਹਿਲਾਂ ਹੀ ਦੁਕਾਨਦਾਰਾਂ ਨੇ ਆਪਣਾ ਸਮਾਨ ਚੁੱਕ ਕੇ ਅੰਦਰ ਰੱਖ ਲਿਆ ਸੀ। ਉਹਨਾਂ ਨੇ ਕਿਹਾ ਕਿ ਨਗਰ ਕੌਂਸਲ ਵੱਲੋਂ ਸਖਤ ਐਕਸ਼ਨ ਲੈਣਾ ਚਾਹੀਦਾ ਹੈ।
ਭਾਈ ਵੇਖਿਆ ਹੁਣ। ਹਾਂਜੀ, ਉਹ ਬੋਰਡ ਫੜੋ। ਕਿਹੜਾ ਬੋਰਡ?
ਜਿਹੜੀ ਅੱਜ ਦੀ ਨਗਰ ਕੌਂਸਲ ਗੁਰਦਾਸਪੁਰ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਇਨਕਰੋਚਮੈਂਟ ਸੰਬੰਧੀ ਆ। ਔਰ ਪਰਸੋਂ ਚੌਥ ਸਾਡੇ ਐਸਐਸਪੀ ਸਾਹਿਬ ਇੱਥੇ ਦੌਰਾ ਕਰਕੇ ਗਏ ਸੀਗੇ ਔਰ ਉਹਨਾਂ ਵੱਲੋਂ ਸਖਤ ਹਦਾਇਤ ਹੋਈ ਸੀਗੀ ਕਿ ਬਾਜ਼ਾਰ ਨੂੰ ਯੈਲੋ ਲਾਈਨ ਨਾਲ ਲਾ ਕੇ ਤੇ ਪਾਰਕਿੰਗ ਲਈ ਜਗ੍ਹਾ ਛੱਡੀ ਜਾਵੇ, ਔਰ ਇਹ ਤਾਂ ਹੀ ਛੱਡੀ ਜਾ ਸਕਦੀ ਹੈ ਜੇ ਇਨਕਰੋਚਮੈਂਟ ਦੂਰ ਹੋਊਗੀ। ਔਰ ਪਹਿਲਾਂ ਅਸੀਂ ਇਨਕਰੋਚਮੈਂਟ ਇੱਕ ਹਫ਼ਤਾ ਲਗਾਤਾਰ ਦੂਰ ਕਰਕੇ ਫਿਰ ਯੈਲੋ ਲਾਈਨ ਜਿਹੜੀ ਆ ਲਗਾਉਣ ਜਾ ਰਹੇ ਹਾਂ। ਉਹਦੇ 'ਚ ਦੁਕਾਨਦਾਰ ਨੂੰ ਵੀ ਸੁਵਿਧਾ ਹੋਊਗੀ ਤੇ ਆਮ ਪਬਲਿਕ ਨੂੰ ਵੀ ਉਹਦੀ ਸੁਵਿਧਾ ਹੋਊਗੀ।
ਜਿਹੜਾ ਦੁਕਾਨਦਾਰ ਆ, ਉਹ ਆਪਣੀ ਇਨਕਰੋਚਮੈਂਟ ਨੂੰ ਦੂਰ ਕਰਕੇ ਆਪਣੇ ਸ਼ਟਰ ਦੇ ਅੰਦਰ ਚਲਾ ਜਾਵੇ ਔਰ ਜਿਹੜਾ ਟੂ ਵਾਹੀਕਲ ਆ, ਜਿਹੜਾ ਇੱਥੇ ਉਹਨਾਂ ਦੇ ਸ਼ਾਪਿੰਗ ਕਰਨ ਆਉਂਦੇ ਆ, ਉਹ ਯੈਲੋ ਲਾਈਨ ਦੇ ਅੰਦਰ ਲਾ ਕੇ ਤੇ ਆਪਣੀ ਸ਼ਾਪਿੰਗ ਕਰ ਸਕਦੇ ਆ। ਔਰ ਉਹ ਤਾਂ ਹੀ ਇਹ ਜਿਹੜੀ ਆ ਇਹ ਯੈਲੋ ਲਾਈਨ ਲੱਗ ਸਕਦੀ ਆ ਜੇ ਉਹ ਇਨਕਰੋਚਮੈਂਟ ਨੂੰ ਆਪਣੇ ਆਪ ਹੀ ਦੂਰ ਕਰ ਲੈਣ। ਔਰ ਨ- ਅ, ਜਿਹੜੀ ਆ ਲੋਕਾਂ ਦੀ ਸੁਵਿਧਾ ਲਈ ਇਹ ਜਿਹੜਾ ਟ੍ਰੈਫਿਕ ਦਾ ਸਮੱਸਿਆ ਆ, ਇਹ ਜਿਹੜਾ ਇਹਦਾ ਹੱਲ ਕੀਤਾ ਜਾਊਗਾ। ਇਹ ਬਿਲਕੁਲ ਇਦਾਂ ਦੀ ਰੁਟੀਨ ਜਿਹੜੀ ਆ ਬੜੀ ਪੁਰਾਣੀ ਬਣੀ ਆ ਇਹਨਾਂ ਦੀ। ਜਦੋਂ ਵੀ ਅਸੀਂ ਆਉਂਦੇ ਆ, ਆਪਣੇ ਅੰਦਰ ਸਮਾਨ ਕਰ ਲੈਂਦੇ ਆ ਔਰ ਬਾਅਦ ਵਿੱਚ ਸਾਡੇ ਜਾਣ ਤੇ ਫਿਰ ਸਮਾਨ ਬਾਹਰ ਕੱਢ ਲੈਂਦੇ ਆ। ਅ, ਅਸੀਂ ਇਸ ਤੁਹਾਡੇ ਮਾਧਿਅਮ ਰਾਹੀਂ ਅਸੀਂ ਇਹਨਾਂ ਨੂੰ ਪੁਰਜ਼ੋਰ ਅਪੀਲ ਕਰਦੇ ਆ, ਹੱਥ ਜੋੜ ਕੇ ਅਪੀਲ ਕਰਦੇ ਆ ਸਮੂਹ ਦੁਕਾਨਦਾਰਾਂ ਨੂੰ ਕਿ ਅਜਿਹਾ ਨਾ ਕੀਤਾ ਜਾਵੇ। ਆਪਣੇ ਹੀ ਸਿਆਣੇ ਨਾਗਰਿਕ ਹੋਣ ਦਾ ਸਬੂਤ ਦਿਓ ਔਰ ਆਪਣੇ ਆਪ ਹੀ ਇਨਕਰੋਚਮੈਂਟ ਨੂੰ ਦੂਰ ਕਰੋ ਤਾਂ ਜੋ ਆਮ ਪਬਲਿਕ ਨੂੰ ਜਿਹੜਾ ਆਉਣ ਜਾਣ ਵਿੱਚ ਮੁਸ਼ਕਲ ਨਾ ਆਵੇ।
ਉਹ ਇਹਨਾਂ ਨੂੰ ਪਤਾ ਲੱਗ ਜਾਂਦਾ, ਪਤਾ ਨਹੀਂ ਕੀ ਗੱਲ ਹੈ। ਇਹ ਫਿਰ ਉਹ ਜਦੋਂ ਕੋਈ ਹਿੱਲ ਜੁਲ ਹੁੰਦੀ ਹੈ, ਇਹ ਚੁੱਕ ਲੈਂਦੇ ਆ, ਮੁੜ ਕੇ ਫੇਰ ਰੱਖ ਲੈਂਦੇ ਆ। ਇਹ ਤੇ ਇਹ ਹੈ ਵੀ ਹਫ਼ਤੇ 'ਚ ਇੱਕ ਵਾਰੀ ਮਤਲਬ ਇਹ ਕੰਮ ਮੁਹਿੰਮ ਜਿਹੜੀ ਆ ਜਾਰੀ ਰਹੇ, ਠੀਕ ਨਹੀਂ? ਹਰ ਹਫ਼ਤੇ ਇੱਕ ਦੋ ਦਿਨ, ਇੱਕ ਦੋ ਦਿਨ ਇਹ ਕੰਮ ਜਾਰੀ ਰਹੇ, ਇਹਨਾਂ ਨੂੰ ਪਤਾ ਲੱਗ ਜੇ। ਇਹਨਾਂ ਦਾ ਸਮਾਨ ਜਿਹੜਾ ਜ਼ਬਤ ਹੋਏ, ਉਹ ਮੁੜ ਕੇ ਇਹਨਾਂ ਨੂੰ ਵਾਪਸ ਨਾ ਮਿਲੇ। ਜੇ ਉਹ ਦੇਣਾ ਵੀ ਹੋਏ ਤੇ ਉਹਦਾ ਉਹਦੀ ਕੋਈ ਪਰਚੀ ਕੱਟ ਕੇ ਉਹਨੂੰ ਜੁਰਮਾਨਾ ਕਰਕੇ ਫੇਰ ਦੇਣ, ਫੇਰ ਇਹ ਹਟ ਸਕਦੇ ਨੇ, ਉੱਦਾਂ ਨਹੀਂ ਹਟਦੇ।
ਕਮੇਟੀ ਘਰ ਵੱਲੋਂ ਜਿਹੜਾ ਅਲਟੀਮੇਟਮ ਦਿੱਤਾ ਗਿਆ ਹੈ ਕਾਰਵਾਈ ਕਰਨ ਦਾ, ਵੇਖਿਆ ਜਾਏ ਤੇ ਇੱਕ ਘੰਟਾ ਡੇਢ ਘੰਟਾ ਜਿਹੜਾ ਲੇਟ ਕਰ ਦਿੱਤਾ, ਉਹਦੇ ਨਾਲ ਇਨਫੋਰਮੇਸ਼ਨ ਸ਼ਾਇਦ ਮਿਲ ਗਈ ਇਹਨਾਂ ਨੂੰ।
ਆ ਉਹ ਤੇ ਫਿਰ ਇਹਨਾਂ ਨੂੰ ਪਤਾ ਹੋਣਾ ਵੀ ਪਤਾ ਨਹੀਂ ਕੀ ਗੱਲ ਹੋਈ ਆ, ਕਿਉਂ ਲੇਟ ਹੋਏ ਨੇ, ਕੋਈ ਕੰਮ ਪੈ ਗਿਆ ਜਾਂ ਕੀ ਗੱਲ ਹੋਈ। ਤੇ ਉਹ ਫਿਰ ਜਦੋਂ ਨੂੰ ਆਏ, ਉਦੋਂ ਨੂੰ ਲੋਕਾਂ ਨੇ ਚੁੱਕ ਚੱਕ ਲਿਆ। ਹੁਣ ਬਾਕੀ ਸ਼ਹਿਰ 'ਚ ਤੇ ਰੌਲਾ ਪੈ ਹੀ ਜਾਣਾ, ਉਹਨਾਂ ਨੇ ਆਪੇ ਚੁੱਕ ਲੈਣਾ ਆ।